ਇਹ ਜਿਹੜਾ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਬੇਸ਼ੱਕ ਰਾਧੇ ਸ਼ਾਮ ਜੀ ਸਾਡੇ ਚੋਂ ਚਲੇ ਗਏ ਸ਼ਹੀਦ ਕਹਿਲਾ ਕੇ, ਲੇਕਿਨ ਸੈਂਤੀ ਸਾਲਾਂ ਬਾਅਦ ਵੀ ਅਸੀਂ ਸਾਰੇ ਲੋਕ ਅੱਜ ਦੇ ਦਿਨ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਇਹ ਕੋਈ ਛੋਟੀ ਗੱਲ ਨਹੀਂ ਹੈ ਔਰ ਬਹੁਤ ਵੱਡੀ। ਇੱਕ ਤਾਂ ਪੱਤਰਕਾਰ ਸਾਥੀ ਮੇਰੇ ਭਰਾ ਗੁੱਸੇ ਹੋ ਗਏ, ਨੋ ਪ੍ਰੋਬਲਮ, ਹਾਂ, ਕੋਈ ਗੱਲ ਨਹੀਂ ਯਾਰ, ਮਾਫੀ ਚਾਹੁੰਦੇ ਆ ਤੁਹਾਡੇ ਤੋਂ, ਪਰ ਇੰਨਾ ਗੁੱਸਾ ਨਾ ਕਰਿਆ ਕਰੋ ਯਾਰ। ਇਹੋ ਜਿਹੇ ਸਮਾਗਮ ਤੇ ਵੀ ਤੁਹਾਨੂੰ ਗੁੱਸਾ ਆਉਂਦਾ, ਨੋ ਪ੍ਰੋਬਲਮ। ਆਪਣੀ ਕਿਤੇ ਮਾਂ-ਬਾਪ ਦੀ ਬਰਸੀ ਹੋਵੇ, ਉੱਥੇ ਨਹੀਂ ਗੁੱਸਾ ਆਉਣਾ ਚਾਹੀਦਾ, ਤੇ ਬਰਸੀ ਦੇ ਸਮਾਗਮ ਤੇ ਇਹ ਕਿਹੜਾ ਕੋਈ ਰੰਗਾ ਰੰਗ ਪ੍ਰੋਗਰਾਮ ਹੈ? And I don't mind to say, ਕੋਈ ਮਾਈਂਡ ਕਰਦਾ ਤਾਂ। ਸੋ ਸੈਂਤੀ ਸਾਲਾਂ ਬਾਅਦ ਵੀ ਮਲਹੋਤਰਾ ਸਾਹਿਬ, ਇਹਨਾਂ ਦਾ ਪਰਿਵਾਰ ਇਸ ਸਮਾਗਮ ਨੂੰ ਬਣਾ ਰਿਹਾ। ਮੈਂ ਇਹਨਾਂ ਨੂੰ ਸਲੂਟ ਕਰਦਾ ਔਰ ਮੈਂ ਇਹਨਾਂ ਨੂੰ ਸਜਦਾ ਕਰਦਾ। ਮੇਰਾ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਔਰ ਐਮਪੀ ਹੁੰਦਿਆਂ ਮੇਰਾ ਸਿਰ ਝੁਕਦਾ ਹੈ ਕਿ ਧੰਨ ਹੈ ਇਹ ਪਰਿਵਾਰ। ਔਰ ਜਿਸ ਪ੍ਰਕਾਰ ਦੱਸਿਆ ਪਰਿਵਾਰ ਦੇ ਬਾਰੇ, ਕਿੰਨੇ ਟੁੱਟੇ, ਕਿਸ ਪ੍ਰਕਾਰ ਲੜਾਈਆਂ ਲੜੀਆਂ, ਜੱਦੋ ਜਹਿਦ ਕੀਤੀਆਂ ਪਰਿਵਾਰ ਨੇ, ਔਰ ਫਿਰ ਆਪਣੇ ਭਰਾ ਨੂੰ ਸ਼ਰਧਾ ਦੇ ਫੁੱਲ ਭੇਟ ਇਸੇ ਤਰ੍ਹਾਂ ਅਰਪਿਤ ਕਰ ਰਹੇ ਨੇ ਮਲਹੋਤਰਾ ਸਾਹਿਬ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਆਪਦੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ। ਸਾਥੇ ਤੋਂ ਬੋਲਣ ਵਾਲੇ ਪਹਿਲਾਂ ਬੁਲਾਰੇ ਨੇ, ਕਿਸੇ ਨੇ ਕਿਹਾ ਅਨਾਉਂਸ ਕਰਕੇ ਜਾਇਓ, ਕੋਈ ਕਿਸੇ ਨੇ ਕੁਝ ਹੋਰ ਕਿਹਾ, ਲੇਕਿਨ ਉਹ ਸਮਾਂ ਜਿਹੜਾ ਅਨਾਉਂਸਮੈਂਟ ਦਾ ਲੰਘ ਗਿਆ, ਕਿਉਂਕਿ ਜਦੋਂ ਇਹ ਸ਼ਹਾਦਤ ਹੋਈ ਸੀ, ਉਸ ਵੇਲੇ ਸਮੇਂ ਦੀ ਸਰਕਾਰ ਨੇ ਜਾਂ ਸਮੇਂ ਦੇ ਲੋਕਾਂ ਨੇ ਜਾਂ ਸਮੇਂ ਦੇ ਲੀਡਰਾਂ ਨੇ ਉਹਦਾ ਬਾਰੇ ਅਨਾਉਂਸਮੈਂਟ ਕਰਨੀ ਚਾਹੀਦੀ ਸੀ। ਐਂਡ ਮੈਂ ਕੋਈ ਐਸੀ ਗੱਲ ਕਰਾਂ ਜਿਹਦੇ ਨਾਲ ਫਿਰ ਹਾਸੋਹੀਨ ਹੋਵੇ। ਮੈਂ ਬੇਨਤੀ ਕਰੂੰਗਾ, ਪਾਂਡੇ ਸਾਹਿਬ ਵੀ ਇੱਥੇ ਆ ਚੁੱਕੇ ਨੇ, ਹੁਣੇ ਹੁਣੇ ਪਹੁੰਚੇ ਨੇ, ਸਾਡੇ ਵਰਿਸ਼ਠ ਲੀਡਰ ਨੇ, ਔਰ ਮਲਕੀਤ ਸਿੰਘ ਦਾਖਾ ਵੀ ਸਾਡੇ ਸਾਬਕਾ ਮੰਤਰੀ ਇੱਥੇ ਪਹੁੰਚੇ ਨੇ। ਮੈਂ ਸਾਰੇ ਇਹ ਤਮਾਮ ਕਾਂਗਰਸੀ ਭਰਾਵਾਂ ਨੂੰ ਬੇਨਤੀ ਕਰੂੰਗਾ, ਡਾਬਰ ਸਾਹਿਬ ਨੂੰ ਖਾਸ ਕਰਕੇ ਔਰ ਸੰਜੇ ਜੀ ਨੂੰ, ਕਿ ਤੁਸੀਂ ਕੋਈ ਐਸੀ ਵਿਉਂਤ ਬਣਾਓ, ਕਿਸ ਪ੍ਰਕਾਰ ਇੱਕ ਮੈਂਬਰ ਆਫ ਪਾਰਲੀਮੈਂਟ, ਅੱਜ ਆਪਾਂ ਐਮਪੀ ਆ, ਕਿ ਆਪਾਂ ਕੀ ਪਰਿਵਾਰ ਵਾਸਤੇ ਜਾਂ ਕੀ ਰਾਧੇ ਸ਼ਾਮ ਜੀ ਮਲਹੋਤਰਾ ਦੇ ਵਾਸਤੇ ਆਪਾਂ ਕੁਝ ਕਰ ਸਕਦੇ ਹਾਂ। ਉਹਦੇ ਤੇ ਆਪਾਂ ਸਾਰੇ ਇੱਕ ਵਿਚਾਰ ਕਰਕੇ ਤੇ ਮੈਨੂੰ ਉਹਦੇ ਤੇ ਹੁਕਮ ਲਾਓ, ਤਾਂ ਜੋ ਆਪਾਂ ਜੋ ਕਰ ਸਕਦੇ, ਜੋ ਆਪਣੇ ਅਧਿਕਾਰਾਂ ਦੇ ਸਹਿਤ ਹੈ, ਤੇ ਫਿਰ ਉਹ ਆਪਾਂ ਅਗਲੇ ਜਾਂ ਵਿੱਚ ਵਿਚਾਲੇ ਉਹਨੂੰ ਅਨਾਉਂਸਮੈਂਟ ਕਰਕੇ ਤੇ ਅਗਲੀ ਬਰਸੀ ਆਪਾਂ ਦੇ ਮੌਕੇ ਤੇ ਆਪਾਂ ਉਦੋਂ ਪਹਿਲਾਂ ਆਪਾਂ ਉਹ ਕੰਪਲੀਟ ਕਰਨੀ। ਦੂਜੀ ਗੱਲ, ਸਰਕਾਰ ਵੱਲੋਂ ਪਰਿਵਾਰ ਦੇ ਲਈ ਕੀ ਹੋ ਸਕਦਾ ਹੈ, ਉਹ ਮੇਰਾ ਖਿਆਲ ਸਰਕਾਰ ਆਉਣ ਤੇ ਹੀ ਕੁਝ ਇਹਦੇ ਬਾਰੇ ਤਜਵੀਜ਼ ਬਣ ਸਕਦੀ ਹੈ। ਅਦਰਵਾਈਜ਼ ਤਾਂ ਐਵੇਂ ਅਨਾਉਂਸਮੈਂਟ ਕਰਨ ਦਾ ਕੋਈ ਫਾਇਦਾ ਨਹੀਂ। ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ ਪਰਿਵਾਰ ਨੂੰ, ਬੇਸ਼ੱਕ ਇਹ ਸਾਰੀਆਂ ਘਟਨਾਵਾਂ ਹੈਗੀਆਂ, ਤਾਂ ਸ਼ਹੀਦ ਆਜਮ ਭਗਤ ਸਿੰਘ ਦੇ ਜਿਹੜੀ ਉੱਥੇ ਸਮਾਰਕ ਬਣਾਇਆ, ਕਦੇ-ਕਦੇ ਉਹਦੀ ਵੀ ਬਿਜਲੀ ਕੱਟ ਦਿੱਤੀ ਜਾਂਦੀ ਹੈ, ਸਰਕਾਰ ਉਹਦਾ ਬਿੱਲ ਨਹੀਂ ਪੇ ਕਰਦੀ। ਇਹ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ, ਫਿਰ ਕੋਈ ਮੁੱਦਾ ਉਠਾਉਂਦਾ ਤੇ ਫਿਰ ਇਸ ਤਰ੍ਹਾਂ ਦੇ ਹਾਲਾਤ। ਔਰ ਇਹ ਕੋਈ ਇੱਕ ਸ਼ਹੀਦ ਦਾ ਨਾਲ ਨਹੀਂ ਹੈ, ਦੇਸ਼ ਦੇ ਅੰਦਰ ਇਸੇ ਤਰ੍ਹਾਂ ਹੀ ਸ਼ਹੀਦਾਂ ਦੇ ਪਰਿਵਾਰ ਵਿਚਾਰੇ ਕਈ ਥਾਂ ਤੇ ਟੁੱਟੇ ਥੱਕੇ ਵਿਚਾਰੇ, ਉਹਨਾਂ ਦੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇਸ ਗੱਲ ਨਾਲ ਮੈਂ ਸਹਿਮਤ ਹਾਂ, ਲੇਕਿਨ ਜਿਨ੍ਹਾਂ ਦੀਆਂ ਪੁਰਾਣੀਆਂ ਹੀ ਗੱਲਾਂ ਕਰੀ ਜਾਵਾਂਗੇ, ਆਪਾਂ ਨੂੰ ਨੈਕਸਟ ਔਨਵਰਡ ਕੀ ਹੋਣਾ ਚਾਹੀਦਾ ਹੈ ਆਉਣ ਵਾਲੇ ਸਮੇਂ 'ਚ, ਉਹ ਆਪਾਂ ਵਿਉਂਤ ਬਣਾ ਕੇ ਤੁਸੀਂ ਬਣਾਈਏ ਤਾਂ ਜੋ ਆਪਾਂ ਆਪਣੇ ਪਰਿਵਾਰ ਵਾਸਤੇ ਕੁਝ ਨਾ ਕੁਝ ਜੋ ਕਰਨਾ ਉਹ ਕਰੀਏ, ਗੱਲਾਂ ਘੱਟ ਕਰੀਏ ਤੇ ਉਹਨੂੰ ਇੰਪਲੀਮੈਂਟ ਜ਼ਿਆਦਾ ਕਰਕੇ ਦੱਸੀਏ। ਸੋ ਮਲਹੋਤਰਾ ਸਾਹਿਬ, ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ, ਇਸ ਤੋਂ ਵੱਡੀ ਕਮਾਈ ਤੁਹਾਡੇ ਪਰਿਵਾਰ ਦੀ ਹੋ ਨਹੀਂ ਸਕਦੀ। ਇਸ ਲੁਧਿਆਣਾ ਦੇ ਸ਼ਹਿਰ ਨੇ ਅਰਬਾਂ ਖਰਬਾਂ ਪਤੀ ਲੋਕ ਦਿੱਤੇ ਹੈ, ਏਡੇ ਏਡੇ ਅਮੀਰਜ਼ਾਦੇ ਦਿੱਤੇ ਹੈ, ਲੇਕਿਨ ਸ਼ਾਇਦ ਉਹਨਾਂ ਨੂੰ ਕੋਈ ਨਹੀਂ ਯਾਦ ਕਰਦਾ, ਲੇਕਿਨ ਰਾਧੇ ਸ਼ਾਮ ਮਲਹੋਤਰਾ ਨੂੰ ਹਰ ਵਿਅਕਤੀ ਯਾਦ ਕਰਦਾ ਹੈ। ਇਹ ਸਭ ਤੋਂ ਵੱਡੀ ਤੁਹਾਡੀ ਕਮਾਈ ਹੈ। ਪੈਸਾ, ਵੱਡੀਆਂ ਗੱਡੀਆਂ, ਵੱਡੇ ਘਰ, ਵੱਡੇ ਅਹੁਦੇ ਨਹੀਂ, ਮੈਂ ਤੁਹਾਨੂੰ ਉਹ ਨਹੀਂ ਕਹਿ ਰਿਹਾ, ਮੈਂ ਲੋਕਾਂ ਨੂੰ ਦੱਸ ਰਿਹਾ। ਇਹ ਕਦੇ ਮੰਗਿਆ ਵੀ ਨਹੀਂ। ਔਰ ਅਸੀਂ ਇਸੇ ਕਰਕੇ ਕਹਿੰਦੇ ਆ ਵੀ ਕਾਂਗਰਸ ਨੇ ਕਿਹਾ ਪ੍ਰੋਗਰਾਮ ਕਰਨ ਨੂੰ, ਸ਼ਾਮ ਸੁੰਦਰ ਮਲਹੋਤਰਾ ਵਿਚਾਰੇ ਆਪਦੇ ਪਰਿਵਾਰ ਨੂੰ ਐ ਚੱਕੀ ਫਿਰਦੇ, ਆਪਦੇ ਸਿਰ ਤੇ ਆਪਦੇ ਭਰਾ ਨੂੰ ਚੱਕੀ ਫਿਰਦੇ। ਉਹ ਤੁਹਾਡੀ ਇਹ ਕੁਰਬਾਨੀ ਹੈ ਬਹੁਤ ਵੱਡੀ। ਪਰ ਮੈਂ ਇਹ ਸਮਝਦਾ ਕਿ ਮਨ ਨੂੰ ਇਸ ਗੱਲ ਦਾ ਹੌਸਲਾ ਹੋਣਾ ਚਾਹੀਦਾ ਹੈ ਕਿ ਵੱਡੇ ਵੱਡੇ ਲੋਕਾਂ ਦੇ ਸਮਾਗਮਾਂ ਤੇ ਕੋਈ ਨਹੀਂ ਆਉਂਦਾ, ਪਰ ਚਾਲੀ ਸੈਂਤੀ ਸਾਲ ਤੱਕ ਕੋਈ ਨਹੀਂ ਆਉਂਦਾ, ਤੇ ਅੱਜ ਵੀ ਰਾਧੇ ਸ਼ਾਮ ਜੀ ਮਲਹੋਤਰਾ ਸਾਹਿਬ ਕਿਤੇ ਨਾ ਕਿਤੇ ਉਹਨਾਂ ਦੀ ਆਤਮਾ ਨੂੰ ਇਹ ਸ਼ਾਂਤੀ ਮਿਲਦੀ ਹੋਊਗੀ ਕਿ ਮੇਰਾ ਪਰਿਵਾਰ ਤੇ ਮੈਨੂੰ ਚਾਹਣ ਵਾਲੇ ਅੱਜ ਵੀ ਯਾਦ ਕਰਦੇ। ਸੋ ਇੰਨੇ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਨ। ਮਾਫੀ ਚਾਹਣਾ, ਤੁਹਾਡਾ ਸਮਾਂ ਮੈਂ ਜ਼ਿਆਦਾ ਲੈ ਗਿਆ। ਮੈਨੂੰ ਥੋੜਾ ਇਹਨੂੰ ਪਹਿਲੀ ਵਾਰੀ, ਪਿਛਲੀ ਵਾਰੀ ਆਉਣਾ ਸੀ ਤੇ ਮੈਂ ਨਹੀਂ ਆ ਸਕਿਆ। ਅੱਜ ਮੈਂ ਅਚੇਚੇ ਤੌਰ ਤੇ ਦਿੱਲੀੋਂ ਰਾਤ ਆਉਣਾ ਨਹੀਂ ਸੀ, ਮੇਰਾ ਉੱਥੇ ਬਹੁਤ ਕੰਮ ਸੀਗਾ। ਫਿਰ ਅੱਜ ਮੈਂ ਟ੍ਰੇਨ ਤੇ ਉਤਰਿਆ, ਮੈਂ ਕਿਹਾ ਨਾ, ਅੱਜ ਰਾਧੇ ਸ਼ਾਮ ਮਲਹੋਤਰਾ ਸਾਹਿਬ ਦੀ ਜਿਹੜਾ ਬਰਸੀ ਸਮਾਗਮ ਅਸੀਂ ਮਿਸ ਨਹੀਂ ਕਰ ਸਕਦੇ। ਸੋ ਮੈਂ ਆਪਦੇ ਵੱਲੋਂ, ਕਾਂਗਰਸ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ।